ਹੇ ਪ੍ਰਾਨ ਨਾਥ ਗੋਬਿੰਦਾ, ਹੇ ਪ੍ਰਾਨ ਨਾਥ ਗੋਬਿੰਦਾ, ਕਿਰਪਾ ਨਿਧਾਨ ਜਗਦ ਗੁਰੂ। ਹੇ ਸੰਸਾਰ ਤਾਪ ਹਰਣ, ਕਿਰਪਾ ਨਿਧ ਦੁਖ ਹਰੋ। ਹੇ ਸ਼ਰਨ ਜੋਗ ਦਿਆਲਾ, ਦੀਨਾ ਨਾਥ ਮਇਆ ਕਰੋ। ਸਰੀਰ ਸੁਅਸਤ ਖੀਨ ਸਮੇਂ ਸਿਮਰੰਤ ਨਾਨਕ ਰਾਮ ਦਮੋਦਰ ਮਾਧਵੈ। ਵਾਹਿਗੁਰੂ। ਮਹੱਲਾ ਤੀਜਾ। ਸਤਿਗੁਰ ਮਿਲਿਆ ਸਦਾ ਸੁਖ, ਜਿਸ ਨੋ ਆਪੇ ਮਿਲੇ ਸੋਏ। ਸੁਖੈ ਇਹ ਵਿਵੇਕ ਹੈ, ਅੰਤਰ ਨਿਰਮਲ ਹੋਏ। ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੀ Ramkali ki var. ਆਓ ਅੱਜ ਪਹਿਲੀ ਪੌੜੀ ਦੀ ਜੋ ਤੀਸਰਾ ਸ਼ਲੋਕ ਹੈ ਉਸ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸਤਿਗੁਰ ਮਿਲੇ ਸਦਾ ਸੁਖ। ਜੇ ਸਤਿਗੁਰ ਮਿਲ ਪੈਣ ਤਾਂ ਫਿਰ ਸਦਾ ਹੀ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਸਦਾ ਸੁੱਖ, ਕਈ ਸੁੱਖ ਆਉਂਦੇ ਹਨ, ਸੁੱਖ ਆ ਕੇ ਫਿਰ ਫਿਰ ਦੁੱਖ ਆਉਣ ਲੱਗ ਪੈਂਦੇ ਹਨ। ਇਹੋ ਜਿਹਾ ਸੁੱਖ ਨਹੀਂ, ਸਦਾ ਹੀ ਸੁੱਖ ਰਹਿੰਦਾ ਹੈ। ਉਹ ਸੁੱਖ ਆਤਮਿਕ ਆਨੰਦ, ਆਤਮਿਕ ਸੁੱਖ। ਜੇ ਸਤਿਗੁਰੂ ਮਿਲ ਪਏ, ਸਤਿਗੁਰੂ ਦੇ ਮਿਲਣ ਦੇ ਨਾਲ ਹੀ ਇਹ ਆਤਮਿਕ ਸੁੱਖ, ਇਹ ਆਤਮਿਕ ਆਨੰਦ ਜੋ ਸਦਾ ਲਈ ਹੀ ਰਹਿੰਦਾ ਹੈ, ਉਸ ਦੀ ਪ੍ਰਾਪਤੀ ਹੋ ਜਾਂਦੀ ਹੈ।
ਜਿਸ ਨੂੰ ਆਪੇ ਮਿਲੇ ਸੋਏ। ਸੋਏ ਉਹ ਵਾਹਿਗੁਰੂ, ਜਿਸ ਨੂੰ ਉਹ ਵਾਹਿਗੁਰੂ ਆਪ ਸਤਿਗੁਰੂ ਮਿਲਾਉਂਦਾ ਹੈ, ਉਸ ਨੂੰ ਹੀ ਮਿਲਦਾ ਹੈ। ਇਹ ਉਸ ਵਾਹਿਗੁਰੂ ਦੇ ਹੱਥ ਹੈ, ਜਿਸ ਤੇ ਉਹ ਵਾਹਿਗੁਰੂ ਬਖਸ਼ਿਸ਼ ਕਰਦਾ ਹੈ, ਉਸ ਨੂੰ ਫਿਰ ਸਤਿਗੁਰੂ ਮਿਲਾ ਦਿੰਦਾ ਹੈ। ਉਸ ਦਾ ਫਿਰ ਜੀਵਨ ਸਫਲਾ ਹੋ ਜਾਂਦਾ ਹੈ ਅਤੇ ਉਸ ਨੂੰ ਸਦਾ ਹੀ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹ ਸੁੱਖ ਜੋ ਕਦੀ ਫਿਰ ਦੁੱਖ ਵਿੱਚ ਨਹੀਂ ਬਦਲਦਾ, ਸਦਾ ਹੀ ਆਤਮਿਕ ਆਨੰਦ, ਆਤਮਿਕ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ ਜਿਸ ਨੂੰ ਸਤਿਗੁਰੂ ਮਿਲ ਪੈਂਦੇ ਹਨ। ਸੁਖੈ ਇਹ ਵਿਵੇਕ ਹੈ, ਅੰਤਰ ਨਿਰਮਲ ਹੋਏ। ਫਿਰ ਸਤਿਗੁਰੂ ਜੀ ਦੱਸ ਰਹੇ ਹਨ ਕਿ ਜਿਸ ਨੂੰ ਸਤਿਗੁਰੂ ਦੇ ਮਿਲਣ ਦੇ ਨਾਲ ਆਤਮਿਕ ਸੁੱਖ ਦੀ ਪ੍ਰਾਪਤੀ ਹੋ ਗਈ, ਆਤਮਿਕ ਆਨੰਦ ਦੀ ਪ੍ਰਾਪਤੀ ਹੋ ਗਈ, ਉਸ ਦੀ ਨਿਸ਼ਾਨੀ ਕੀ ਹੈ? ਸੁਖੈ ਇਹ ਵਿਵੇਕ ਹੈ, ਆਤਮਿਕ ਸੁੱਖ ਦੀ ਇਹ ਨਿਸ਼ਾਨੀ ਹੈ, ਵਿਵੇਕ ਇਹ ਵਿਚਾਰ ਹੈ, ਇਹ ਨਿਸ਼ਾਨੀ ਹੈ। ਅੰਤਰ ਨਿਰਮਲ ਹੋਏ, ਕਿ ਉਸ ਮਨੁੱਖ ਦਾ ਅੰਤਰ, ਅੰਦਰਲਾ ਹਿਰਦਾ, ਉਸ ਦਾ ਅੰਦਰ ਨਿਰਮਲ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਜਿਸ ਨੂੰ ਸਤਿਗੁਰੂ ਮਿਲੇ, ਸਤਿਗੁਰੂ ਉਸ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਮਿਲੇ, ਸਤਿਗੁਰੂ ਦੇ ਮਿਲਣ ਨਾਲ ਅੰਦਰ ਆਤਮਿਕ ਸੁੱਖ ਮਿਲਿਆ, ਆਤਮਿਕ ਆਨੰਦ ਮਿਲਿਆ ਅਤੇ ਉਸ ਆਤਮਿਕ ਆਨੰਦ ਦੀ ਨਿਸ਼ਾਨੀ ਇਹ ਹੈ ਕਿ ਜਿਸ ਨੂੰ ਇਹ ਮਿਲਦਾ ਹੈ ਉਸ ਦਾ ਅੰਦਰਲਾ ਪਵਿੱਤਰ ਹੋ ਜਾਂਦਾ ਹੈ। ਅੰਦਰਲਾ ਪਵਿੱਤਰ ਹੋ ਗਿਆ, ਫਿਰ ਉਹ ਗੁਰਮੁਖ ਉਸ ਵਾਹਿਗੁਰੂ ਦੇ ਨਿਰਮਲ ਹੀ ਗੁਣ ਗਾਉਂਦਾ ਹੈ। ਗੁਰਮੁਖ ਨਿਰਮਲ ਹਰ ਗੁਣ ਗਾਵੈ, ਕਿਉਂਕਿ ਉਸ ਦਾ ਅੰਦਰਲਾ ਪਵਿੱਤਰ ਹੋ ਗਿਆ, ਇਸ ਕਰਕੇ ਉਹ ਨਿਰਮਲ ਵਾਹਿਗੁਰੂ ਦੇ ਹੀ ਗੁਣ ਗਾਉਂਦਾ। ਇਹ ਸੁੱਖ ਦੀ ਨਿਸ਼ਾਨੀ ਹੈ, ਇਹ ਆਤਮਿਕ ਆਨੰਦ ਦੀ ਨਿਸ਼ਾਨੀ ਹੈ ਕਿ ਉਸ ਮਨੁੱਖ ਦਾ ਅੰਦਰਲਾ ਹਿਰਦਾ ਜੋ ਹੈ ਉਹ ਨਿਰਮਲ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਅਗਿਆਨ ਕਾ ਭਰਮ ਕੱਟੀਐ, ਗਿਆਨ ਪ੍ਰਾਪਤ ਹੋਏ। ਜਿਸ ਨੂੰ ਸਤਿਗੁਰੂ ਮਿਲ ਪਏ, ਸਤਿਗੁਰੂ ਦੇ ਮਿਲਣ ਦੇ ਨਾਲ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਗਈ, ਉਸ ਦਾ ਫਿਰ ਅਗਿਆਨ ਦਾ ਭਰਮ ਕੱਟਿਆ ਜਾਂਦਾ ਹੈ ਅਤੇ ਉਸ ਨੂੰ ਗਿਆਨ ਪ੍ਰਾਪਤ ਹੋਏ, ਆਤਮਿਕ ਗਿਆਨ ਦੀ ਸੋਝੀ ਆ ਜਾਂਦੀ ਹੈ। ਉਹ ਵਾਹਿਗੁਰੂ ਦੇ ਨਾਲ ਕਿਸ ਤਰ੍ਹਾਂ ਮਿਲਣਾ ਹੈ, ਇਸ ਦੀ ਪਛਾਣ ਆ ਜਾਂਦੀ ਹੈ। ਕਿਸ ਤਰ੍ਹਾਂ ਮਿਲਣਾ ਹੈ, ਇਹ ਹੈ ਆਤਮਿਕ ਗਿਆਨ। ਉਸ ਨੂੰ ਆਤਮਿਕ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਸ ਨੂੰ ਸਤਿਗੁਰੂ ਮਿਲੇ, ਸਤਿਗੁਰੂ ਦੇ ਨਾਲ ਆਨੰਦ ਮਿਲਿਆ, ਆਤਮਿਕ ਆਨੰਦ ਦੀ ਪ੍ਰਾਪਤੀ ਹੋਈ, ਉਸ ਦੇ ਅੰਦਰੋਂ ਅਗਿਆਨ ਦਾ ਭਰਮ ਕੱਟਿਆ ਗਿਆ ਅਤੇ ਆਤਮਿਕ ਗਿਆਨ ਦੀ ਪ੍ਰਾਪਤੀ ਹੋ ਗਈ। ਨਾਨਕ ਏਕੋ ਨਦਰੀ ਆਇਆ, ਜਹ ਦੇਖਾਂ ਤਾਂ ਸੋਏ। ਫਿਰ ਇਹੋ ਜਿਹੇ ਮਨੁੱਖ ਨੂੰ ਜਿਸ ਨੂੰ ਸਤਿਗੁਰੂ ਮਿਲ ਪਏ, ਆਤਮਿਕ ਆਨੰਦ ਦੀ ਪ੍ਰਾਪਤੀ ਹੋ ਗਈ, ਅੰਦਰਲਾ ਨਿਰਮਲ ਹੋ ਗਿਆ, ਉਸ ਦਾ ਅਗਿਆਨ ਦਾ ਭਰਮ ਕੱਟਿਆ ਗਿਆ ਅਤੇ ਉਸ ਨੂੰ ਆਤਮਿਕ ਗਿਆਨ ਦੀ ਪ੍ਰਾਪਤੀ ਹੋ ਗਈ। ਉਸ ਨੂੰ ਉਹ ਇੱਕੋ ਹੀ ਫਿਰ ਨਜ਼ਰ ਆਉਂਦਾ ਹੈ, ਜਿੱਧਰ ਉਹ ਦੇਖਦਾ ਹੈ, ਜਿਸ ਪਾਸੇ ਵੀ ਉਹ ਦੇਖਦਾ ਹੈ, ਉਸ ਵਾਹਿਗੁਰੂ ਦੀ ਹੀ ਜੋਤ ਨਜ਼ਰ ਆਉਂਦੀ ਹੈ, ਉਸ ਨੂੰ ਹੋਰ ਕੋਈ ਦਿਸਦਾ ਹੀ ਨਹੀਂ ਹੈ। ਉਸ ਨੂੰ ਉਹ ਵਾਹਿਗੁਰੂ, ਉਸ ਸਤਿਗੁਰੂ ਜੀ ਦੇ ਇਹ ਸ਼ਬਦ ਸਦਾ ਅੰਦਰ ਯਾਦ ਆਉਂਦੇ ਹਨ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਜੋ ਕੁਛ ਵੀ ਉਸ ਵਾਹਿਗੁਰੂ ਨੇ ਪੈਦਾ ਕੀਤਾ ਹੈ, ਉਸ ਦੇ ਵਿੱਚ ਹੀ ਉਸ ਵਾਹਿਗੁਰੂ ਦੀ ਜੋਤ ਹੈ। ਤੇ ਇਹੋ ਜਿਹੇ ਮਨੁੱਖ ਨੂੰ ਫਿਰ ਹਰ ਪਾਸੇ ਉਸ ਦੀ ਹੀ ਜੋਤ ਦਿਸਦੀ ਹੈ। ਨਾਨਕ ਏਕੋ ਨਦਰੀ ਆਇਆ, ਜਹ ਦੇਖਾਂ ਤਾਂ ਸੋਏ। ਪੌੜੀ। ਸੱਚੈ ਤਖਤ ਰਚਾਇਆ, ਬੈਸਣ ਕੋ ਜਾਈ। ਉਹ ਸੱਚੇ ਨੇ, ਉਹ ਜੋ ਅਵਿਨਾਸ਼ੀ ਹੈ, ਜੋ ਸਦਾ ਰਹਿਣ ਵਾਲਾ ਹੈ, ਬਾਕੀ ਸਭ ਕੁਝ ਵਿਨਾਸ਼ ਹੋਣ ਵਾਲਾ ਹੈ, ਉਸ ਸੱਚੇ ਨੇ ਆਪਣੇ ਬੈਠਣ ਦੇ ਲਈ ਇਹ ਸਾਰਾ ਜੋ ਸ੍ਰਿਸ਼ਟੀ ਰਚੀ ਹੈ, ਇਹ ਉਸਨੇ ਆਪਣੇ ਬੈਠਣ ਲਈ ਤਖਤ ਬਣਾਇਆ ਹੋਇਆ ਹੈ। ਕਿਉਂਕਿ ਇਹ ਸ੍ਰਿਸ਼ਟੀ ਰਚ ਕੇ ਫਿਰ ਉਹ ਇਸ ਤੋਂ ਵੱਖਰਾ ਨਹੀਂ ਹੋ ਗਿਆ। ਉਸ ਇਸ ਸ੍ਰਿਸ਼ਟੀ ਦੇ ਵਿੱਚ ਹਰ ਜਰੇ ਜਰੇ ਦੇ ਵਿੱਚ ਸਮਾਇਆ ਹੋਇਆ ਹੈ।
ਸਭ ਕਿਛ ਆਪੇ ਆਪ ਹੈ, ਗੁਰ ਸ਼ਬਦ ਸੁਨਾਈ। ਗੁਰੂ ਦੇ ਸ਼ਬਦ ਦੇ ਰਾਹੀਂ ਇਸ ਗਿਆਨ ਦੀ ਪ੍ਰਾਪਤੀ ਹੋਈ। ਗੁਰ ਸ਼ਬਦ, ਸ਼ਬਦ ਦੱਦੇ ਨੂੰ ਸਿਹਾਰੀ, ਸ਼ਬਦ ਦੇ ਰਾਹੀਂ ਗੁਰੂ ਦੇ ਸ਼ਬਦ ਨੇ ਸੁਣਾਇਆ, ਸਭ ਕਿਛ ਆਪੇ ਆਪ ਹੈ, ਕਿ ਸਾਰੇ ਪਾਸੇ ਉਹ ਵਾਹਿਗੁਰੂ ਹੀ ਹੈ, ਉਸ ਦੀ ਹੀ ਜੋਤ ਹੈ। ਕਿਉਂਕਿ ਇਹ ਜਗ ਸੱਚੇ ਕੀ ਹੈ ਕੋਠੜੀ। ਆਸਾ ਦੀ ਵਾਰ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸੱਚੇ ਦੀ ਕੋਠੜੀ ਹੈ, ਰਹਿਣ ਦੀ ਜਗ੍ਹਾ ਹੈ ਅਤੇ ਇਸ ਕੋਠੜੀ ਦੇ ਵਿੱਚ ਉਸ ਵਾਹਿਗੁਰੂ ਦਾ ਵਾਸ ਹੈ, ਉਹ ਜਰੇ ਜਰੇ ਦੇ ਵਿੱਚ ਵਸਿਆ ਹੋਇਆ ਹੈ। ਇਹ ਸਮਝ ਦਿੱਤੀ ਗੁਰੂ ਦੇ ਸ਼ਬਦ ਨੇ, ਗੁਰ ਸ਼ਬਦ ਸੁਣਾਈ, ਗੁਰੂ ਦੇ ਸ਼ਬਦ ਨੇ ਸੁਣਾਇਆ। ਜਦੋਂ ਗੁਰੂ ਦੇ ਸ਼ਬਦ ਦੇ ਨਾਲ ਜੁੜੇ ਤਾਂ ਫਿਰ ਇਸ ਗੱਲ ਦਾ ਪਤਾ ਲੱਗਿਆ ਕਿ ਉਹ ਜਰੇ ਜਰੇ ਵਿੱਚ ਸਮਾਇਆ ਹੋਇਆ ਹੈ। ਆਪੇ ਕੁਦਰਤ ਸਾਜੀਆਂ ਕਰ ਮਹਿਲ ਸਰਾਈ। ਉਹ ਵਾਹਿਗੁਰੂ ਨੇ ਆਪਣੇ ਆਪ ਨੂੰ ਰਚ ਕੇ ਫਿਰ ਆਪਣੀ ਕੁਦਰਤ ਵੀ ਉਸਨੇ ਹੀ ਸਾਜੀ ਹੈ। ਆਪੇ ਕੁਦਰਤ ਸਾਜੀਆਂ ਕਰ ਮਹਿਲ ਸਰਾਈ। ਇਹ ਸਾਰੀ ਉਸਦੀ ਜੋ ਸ੍ਰਿਸ਼ਟੀ ਦੇ ਰੁੱਖ ਬ੍ਰਿਖ ਹਨ, ਜੋ ਵੀ ਹੈ, ਇਹ ਉਸਦੀ ਮਹਿਲ ਮਾੜੀਆਂ ਹਨ। ਇਹ ਉਸਦੀ ਆਪਣੀ ਕੁਦਰਤ ਸਾਜੀ ਹੋਈ ਹੈ ਤੇ ਸਾਰਾ ਕੁਝ ਉਸ ਵਾਹਿਗੁਰੂ ਦਾ ਮਹਿਲ ਮਾੜੀਆਂ ਹਨ, ਰਹਿਣ ਦੀ ਜਗ੍ਹਾ ਹੈ। ਚੰਦ ਸੂਰਜ ਦੋਏ ਚਾਨਣੇ, ਪੂਰੀ ਬਣਤ ਬਣਾਈ। ਅਤੇ ਇਹ ਮਹਿਲ ਮਾੜੀਆਂ ਜੋ ਪੈਦਾ ਕੀਤੇ, ਇਹਨਾਂ ਦੇ ਵਿੱਚ ਉਸ ਵਾਹਿਗੁਰੂ ਨੇ ਚਾਨਣਾ ਕਰਨ ਲਈ ਚੰਦ ਅਤੇ ਸੂਰਜ ਦੋ ਦੀਵੇ ਪੈਦਾ ਕਰ ਦਿੱਤੇ। ਪੂਰੀ ਬਣਤ ਬਣਾਈ, ਇਸ ਤਰ੍ਹਾਂ ਉਸ ਵਾਹਿਗੁਰੂ ਨੇ ਸਾਰੀ ਪੂਰੀ ਬਣਤ ਬਣਾਈ ਹੋਈ ਹੈ। ਉਸ ਵਾਹਿਗੁਰੂ ਦਾ ਸਭ ਕੁਝ ਹੀ ਪੂਰਾ ਹੈ। ਆਪੇ ਵੇਖੈ ਸੁਣੈ ਆਪ, ਗੁਰ ਸ਼ਬਦ ਧਿਆਈ। ਉਹ ਵਾਹਿਗੁਰੂ ਆਪ ਹੀ ਵਿੱਚ ਬੈਠ ਕੇ ਸਾਰੀ ਸ੍ਰਿਸ਼ਟੀ ਦੇ ਵਿੱਚ ਵੇਖ ਰਿਹਾ ਹੈ, ਆਪ ਹੀ ਸੁਣ ਰਿਹਾ ਹੈ। ਆਪੇ ਵੇਖੈ ਸੁਣੈ ਆਪ, ਗੁਰ ਸ਼ਬਦ ਧਿਆਈ। ਅਤੇ ਉਸ ਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਧਿਆਇਆ ਜਾ ਸਕਦਾ ਹੈ। ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ, ਗੁਰੂ ਦਾ ਸ਼ਬਦ ਜੋ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਦੇ ਨਾਲ ਭਰਿਆ ਹੋਇਆ ਹੈ। ਜੋ ਵੀ ਅਸੀਂ ਸ਼ਬਦ ਪੜ੍ਹਦੇ ਹਾਂ, ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਾਂ। ਅਤੇ ਸਤਿਗੁਰੂ ਜੀ ਕਹਿੰਦੇ ਹਨ ਕਿ ਉਸ ਨੂੰ ਗੁਰ ਸ਼ਬਦ ਧਿਆਈ, ਗੁਰੂ ਦੇ ਸ਼ਬਦ ਦੇ ਰਾਹੀਂ ਧਿਆਇਆ ਜਾ ਸਕਦਾ ਹੈ। ਗੁਰੂ ਦੇ ਸ਼ਬਦ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾ ਗਾ ਕੇ ਉਸ ਦੇ ਵਿੱਚ ਸਮਾਇਆ ਜਾ ਸਕਦਾ ਹੈ। ਵਾਹ ਵਾਹ ਸੱਚੇ ਪਾਤਸ਼ਾਹ, ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ ਰਹਾਉ। ਇਹ ਇਸ ਵਾਰ ਦੇ ਵਿੱਚ ਹੀ ਇੱਕ ਰਹਾਉ ਹੈ, ਕਿਸੇ ਹੋਰ ਵਾਰ ਦੇ ਵਿੱਚ ਕੋਈ ਰਹਾਉ ਨਹੀਂ ਹੈ। ਸਿਰਫ ਇਸ ਵਾਰ ਜੋ ramkali ki var ਮਹਲਾ ਤੀਸਰਾ ਹੈ, ਇਸ ਦੇ ਵਿੱਚ ਹੀ ਇੱਕ ਰਹਾਉ ਦੀ ਪੰਕਤੀ ਆਉਂਦੀ ਹੈ। ਤੇ ਪੁਰਾਤਨ ਮਰਿਆਦਾ ਹੈ ਕਿ ਜਦੋਂ ਵੀ ਕੋਈ ਪੌੜੀ ਇਸ ਦੀ ਵਾਰ ਦੀ ਪੜ੍ਹਦੇ ਹਨ, ਉਸ ਵਾਰ ਦੇ ਅਖੀਰ ਦੇ ਉੱਤੇ ਇਸ ਰਹਾਉ ਦੀ ਪੰਕਤੀ ਨੂੰ ਨਾਲ ਹੀ ਪੜ੍ਹਦੇ ਹਨ। ਜਿੰਨੀਆਂ ਵੀ ਪੌੜੀਆਂ, ਇੱਕੀ ਪੌੜੀਆਂ ਹਨ ਇਸ ਵਾਰ ਦੀਆਂ, ਜਦੋਂ ਵੀ ਇਸ ਵਾਰ ਨੂੰ ਪੜ੍ਹਦੇ ਹਨ, ਇਸ ਵਾਰ ਦੀ ਪੌੜੀ ਪੜ੍ਹਦੇ ਹਨ, ਤਾਂ ਉਸ ਦੇ ਨਾਲ ਅਖੀਰ ਦੇ ਉੱਤੇ ਇਹ ਪੰਕਤੀ ਜੋ ਰਹਾਉ ਦੀ ਪੰਕਤੀ ਹੈ, ਉਹ ਨਾਲ ਪੜ੍ਹਦੇ ਹਨ। ਇਹ ਪੁਰਾਤਨ ਮਰਿਆਦਾ ਇਸ ਤਰ੍ਹਾਂ ਹੈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਹੇ ਸੱਚੇ ਪਾਤਸ਼ਾਹ, ਤੂੰ ਅਚਰਜ ਹੈ। ਵਾਹ ਵਾਹ। ਜਦੋਂ ਕਿਸੇ ਨੂੰ ਦੇਖ ਕੇ ਕੋਈ ਅਸੀਂ ਐਕਸਪ੍ਰੈਸ ਨਾ ਕਰ ਸਕੀਏ, ਦੱਸ ਨਾ ਸਕੀਏ, ਬੋਲ ਨਾ ਸਕੀਏ, ਫਿਰ ਅੰਦਰੋਂ ਨਿਕਲਦਾ ਹੈ ਵਾਹ ਵਾਹ, ਅਚਰਜ ਅਚਰਜ। ਹੇ ਸੱਚੇ ਪਾਤਸ਼ਾਹ, ਤੂੰ ਜੋ ਸਦਾ ਰਹਿਣ ਵਾਲਾ ਹੈ, ਅਬਿਨਾਸ਼ੀ ਹੈ, ਤੂੰ ਅਚਰਜ ਹੈ, ਤੂੰ ਅਚਰਜ ਹੈ, ਸੱਚੀ ਨਾਈ। ਅਤੇ ਤੇਰੀ ਵਡਿਆਈ ਵੀ ਸੱਚੀ ਹੈ, ਕਿਸੇ ਹੋਰ ਦੀ ਵਡਿਆਈ ਸੱਚੀ ਨਹੀਂ ਹੈ, ਕਿਉਂਕਿ ਕੋਈ ਹੋਰ ਸੱਚਾ ਹੈ ਹੀ ਨਹੀਂ ਹੈ। ਸਭ ਖਤਮ ਹੋਣ ਵਾਲੇ ਹਨ, ਸਿਰਫ ਇੱਕ ਵਾਹਿਗੁਰੂ ਹੀ ਸੱਚਾ ਹੈ। ਇਸ ਕਰਕੇ ਉਸ ਦੀ ਕੀਤੀ ਹੋਈ ਵਡਿਆਈ ਵੀ ਸੱਚੀ ਹੈ। ਤਾਂ ਸਤਿਗੁਰੂ ਜੀ ਇਹ ਪਹਿਲੀ ਪੌੜੀ ਦੇ ਵਿੱਚ ਜੋ ਉਸ ਦੇ ਨਾਲ ਤਿੰਨ ਸ਼ਲੋਕ ਹਨ, ਇਹ ਤਿੰਨੇ ਹੀ ਸ਼ਲੋਕ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਹਨ ਅਤੇ ਨਾਲ ਜੋ ਪੌੜੀ ਹੈ ਉਹ ਤਾਂ ਸਾਰੀਆਂ ਪੌੜੀਆਂ ਤਾਂ ਗੁਰੂ ਅਮਰਦਾਸ ਜੀ ਦੀਆਂ ਆਪਣੀ ਆਪਣੀਆਂ ਹੀ ਹਨ, ਕਿਉਂਕਿ ਇਸੇ ਕਰਕੇ ਹੈਡਿੰਗ ਜੋ ਹੈ ਇਸ ਵਾਰ ਦਾ ਹੈ ramkali ki var ਮਹਲਾ ਤੀਜਾ। ਬਾਕੀ ਜਿਹੜੇ ਪੌੜੀਆਂ ਦੇ ਨਾਲ ਸ਼ਲੋਕ ਆਉਣਗੇ ਉਹ ਗੁਰੂ ਅਮਰਦਾਸ ਜੀ ਦੇ ਜ਼ਰੂਰੀ ਨਹੀਂ ਹਨ। ਉਸ ਦੇ ਵਿੱਚ ਕਬੀਰ ਜੀ ਦੇ ਵੀ ਸ਼ਲੋਕ ਹਨ, ਪਹਿਲੇ ਪਾਤਸ਼ਾਹ, ਦੂਸਰੇ ਪਾਤਸ਼ਾਹ ਤੇ ਤੀਸਰੇ ਪਾਤਸ਼ਾਹ ਦੇ ਵੀ ਸ਼ਲੋਕ ਹਨ। ਤੋ ਸਤਿਗੁਰੂ ਕਿਰਪਾ ਕਰਨ, ਜੋ ਸਤਿਗੁਰੂ ਇੱਥੇ ਬਾਣੀ ਨਾਲ ਸਾਨੂੰ ਦਰਸਾਉਂਦੇ ਹਨ ਉਸ ਤੇ ਅਸੀਂ ਅਮਲ ਕਰਕੇ ਆਪਣਾ ਜੀਵਨ ਸਫਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।